ਜਿਹੜਾ ਉਹਨਾਂ ਦਾ ਪ੍ਰਧਾਨ ਸਾਹਿਬ ਨੇ, ਅਮਨ ਅਰੋੜਾ ਸਾਹਿਬ, ਉਹ ਬਹੁਤ ਕੁਝ ਕਹਿ ਰਹੇ ਆ। ਔਰ ਸਿਕਿਉਰਿਟੀ ਇੱਕ ਪੋਲੀਟੀਕਲ ਵਿਸ਼ਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ 'ਚ। ਇਹ ਸਿੱਧੂ ਮੂਸੇਵਾਲੇ ਕੇਸ 'ਚੋਂ ਵੀ ਬੜਾ ਕਲੀਅਰ ਹੈ। ਅਰਪ੍ਰੀਤ ਸ਼ੁਕਲਾ ਜੀ ਨੂੰ ਤਾਂ ਸਤਿਕਾਰਯੋਗ ਨੇ, I have lot of respect for him, ਮਗਰ ਕਿਤੇ ਨਾ ਕਿਤੇ ਨਾ ਜੀ ਅੱਜ ਜੋ ਹਾਲਾਤ ਸਰਕਾਰ 'ਚ ਬਣ ਗਏ ਆ, ਰੀੜ੍ਹ ਦੀ ਹੱਡੀ ਕਈ ਅਫਸਰਾਂ ਦੀ ਕਮਜ਼ੋਰ ਹੋ ਗਈ ਆ ਔਰ ਇੱਕ ਬਦਲੀ ਕਾਰਨ ਬਣ ਗਿਆ। ਅਰਪ੍ਰੀਤ ਸ਼ੁਕਲਾ ਦੀ ਗੱਲ ਦਾ ਮੈਂ ਤਾਂ ਤਵੱਜੋ ਨਹੀਂ ਲੈ ਰਿਹਾ, ਨੋਟਿਸ ਨਹੀਂ ਲੈ ਰਿਹਾ, ਕਿਉਂਕਿ ਅਮਨ ਅਰੋੜਾ ਸਾਹਿਬ ਸਭ ਕੁਝ ਹੀ ਬੋਲ ਰਹੇ, ਪਾਰਟੀ ਦੇ ਪ੍ਰਧਾਨ ਹੈ, ਕਹਿ ਰਹੇ ਆ ਕਿ ਹਾਂ, ਸਿਕਿਉਰਿਟੀ ਵਿਡਰਾਅ ਕਰਤੀ ਗਈ ਹੈ। ਔਰ ਕਹਿੰਦਾ ਜੀ ਇੱਕ ਵਿਡਰਾਅ ਜਿਹੜੇ ਬੰਦੇ ਤੇ ਨਸ਼ੇ ਦੇ ਆਰੋਪ ਹੋਣ, ਉਹਨੂੰ ਪ੍ਰਧਾਨ ਮੰਤਰੀ ਲੈਵਲ ਦੀ ਸਿਕਿਉਰਿਟੀ ਕਿਉਂ? ਤੇ ਮੇਰਾ ਅਮਨ ਅਰੋੜਾ ਸਾਹਿਬ ਨੂੰ ਸਿੱਧਾ ਸਵਾਲ ਪੁੱਛ ਲਿਓ, ਅਮਨ ਅਰੋੜਾ ਜੀ, ਇਹ 3 ਸਾਲ ਲੱਗ ਗਏ ਤੁਹਾਨੂੰ ਇਹ ਫੈਸਲੇ ਤੇ ਪਹੁੰਚਦਿਆਂ ਪਹੁੰਚਦੇ? ਔਰ ਫਿਰ ਮੇਰਾ ਸਵਾਲ ਦਾ ਜਵਾਬ ਦੇ ਦਿਓ, ਜਿਹਨੇ ਇੱਕ ਧੀ ਭੈਣ ਨਾਲ ਮਿਸਬਿਹੇਵ ਕੀਤਾ ਹੋਵੇ, ਉਹਦੀ ਇੱਜ਼ਤ ਨੂੰ ਤਾਰ-ਤਾਰ ਕਰਨ ਦੀ ਕੋਸ਼ਿਸ਼ ਕੀਤੀ ਹੋਵੇ, ਉਹ ਉਤੋਂ ਦੀ ਆਨਰੇਬਲ ਐਮਪੀ ਹੋਵੇ ਸਵਾਤੀ ਮਾਲੀਵਾਲ ਜੀ, ਉਹਨਾਂ ਨਾਲ ਵੈਭਵ ਕੁਮਾਰ ਨੇ ਜੋ ਕੀਤਾ ਤੇ ਉਹਨੂੰ Z+ security ਦੇਣ ਦਾ ਕੀ ਪੈਮਾਨਾ ਜੀ?
ਲਿਕਰ ਸਕੈਮ ਦੇ ਵੀ
ਮੈਂ ਆ ਰਿਹਾ ਜੀ, ਆ ਰਿਹਾ। ਅਗਲੀ ਗੱਲ, ਲਿਕਰ ਸਕੈਮ 'ਚ ਉਹ ਅੰਦਰ ਰਹਿ ਕੇ ਆਏ ਆ। ਆਨਰੇਬਲ ਕੋਰਟ ਨੇ ਆਰਡਰ ਦਿੱਤੇ ਆ ਕਿ ਇਹ ਬੰਦਾ ਐਡਾ ਖਤਰਨਾਕ ਹੈ, ਇਹਨੂੰ ਨਾ ਸੀਐਮ ਹਾਊਸ ਵੜਨ ਦੇਣਾ ਚਾਹੀਦਾ ਦਿੱਲੀ 'ਚ ਤੇ ਨਾ ਸੈਕਟਰੀਏਟ ਦੇਣਾ ਚਾਹੀਦਾ। ਬੰਦਾ ਉਹ ਦਿੱਲੀ ਦਾ ਬਸ਼ਿੰਦਾ ਤੇ ਸਿਕਿਉਰਿਟੀ ਉਹਨੂੰ ਪੰਜਾਬ ਵਾਲੇ ਦੇ ਰਹੇ, ਕੀ ਕਾਰਨ ਹੈ? ਅਮਨ ਅਰੋੜਾ ਸਾਹਿਬ, ਜ਼ਰੂਰ ਦੱਸਿਓ। ਦੂਜਾ, ਵਿਜੇ ਨਾਇਰ, ਗੋਆ 'ਚ ਇੱਕ ਕੇਸ ਬਣਿਆ ਇਹਦੇ ਤੇ, ਔਰ ਉਸ ਵੇਲੇ ਵੀ ਕੁਝ ਇਹੋ ਜਿਹਾ ਹੀ ਕੇਸ ਬਣਿਆ ਜਿਹੇ ਜਿਹਾ ਵੈਭਵ ਕੁਮਾਰ ਦਾ। ਮਾੜੇ ਭੈੜੇ ਭੈੜੇ ਯਾਰ ਮੇਰੀ ਫੱਤੋ ਦੇ, ਮੈਂ ਤਾਂ ਇਹੀ ਕਹਿ ਸਕਦਾ। ਉਹ 2.5 ਸਾਲ ਅੰਦਰ ਰਹਿ ਕੇ ਆਇਆ, ਨਾਲ ਹੀ ਕੇਜਰੀਵਾਲ ਸਾਹਿਬ ਆ, ਮਨੀਸ਼ ਸਿਸੋਦੀਆ ਜੈਨ ਸਾਹਿਬ ਨਾਲ। ਉਹਨੂੰ ਸਿਕਿਉਰਿਟੀ ਦੇਣ ਦੀ ਕੀ ਲੋੜ ਹੈ? ਉਹਨਾਂ ਨੂੰ ਘਰ ਦੇਣ ਦੀ ਕੀ ਲੋੜ ਹੈ? ਪੰਜਾਬ ਦਾ ਖਜ਼ਾਨਾ ਕਿਉਂ ਉਹਨਾਂ ਤੇ ਖਰਚਿਆ ਜਾ ਰਿਹਾ? ਕੇਜਰੀਵਾਲ ਸਾਹਿਬ ਆਪ ਸਾਲ ਡੇਢ ਸਾਲ ਉਹ ਅੰਦਰ ਰਹਿ ਕੇ ਆਏ ਆ, ਭਾਈ ਉਹਨਾਂ ਨੂੰ ਕਿਉਂ ਦਿੱਤੀ ਆ? ਮਨੀਸ਼ ਸਿਸੋਦੀਏ ਨੂੰ ਕਿਉਂ ਦਿੱਤੀ ਆ? ਜੈਨ ਨੂੰ ਕਿਉਂ ਦਿੱਤੀ ਆ? ਇਸ ਲਈ ਮੈਂ ਧੰਨਵਾਦੀ ਆ ਆਪਣਾ ਅਰੋੜਾ ਸਾਹਿਬ ਦਾ ਕਿ ਉਹ ਆਪ ਹੀ ਤਸਦੀਕ ਕਰ ਰਹੇ ਆ ਕਿ ਇਹ ਫੈਸਲੇ ਆਮ ਆਦਮੀ ਪਾਰਟੀ ਦੇ ਦਫ਼ਤਰ 'ਚ ਹੋ ਰਹੇ।
ਮਜੀਠੀਆ ਸਾਹਿਬ, ਤੁਹਾਡੇ ਕੋਲ ਸਿਕਿਉਰਿਟੀ ਹੈ? ਉਹ ਕਹਿੰਦੇ ਸੀ ਆਫੀਸ਼ੀਅਲ ਐਸਕੌਰਟ ਹੈ, ਕੁਝ ਘਟਾਈ ਗਈ ਹੈ, ਅਸੀਂ ਵਾਪਸ ਨਹੀਂ ਲਈ।
ਇਸ ਤਰ੍ਹਾਂ ਹੈ, ਸ਼ਨੀਵਾਰ ਇਹ ਲੌਂਗ ਵੀਕਐਂਡ ਸੀ ਕਿ ਨਹੀਂ ਸੀ?
ਜੀ।
ਮਜੀਠੀਏ ਲਈ ਤਾਂ ਇਹਨਾਂ ਨੇ ਸ਼ਨੀਵਾਰ ਨੂੰ ਦਫ਼ਤਰ ਖੋਲ੍ਹ ਲਿਆ। 29 ਤਰੀਕ ਨੂੰ 7 ਵਜੇ ਸਾਨੂੰ ਆਰਡਰ ਮਿਲੇ ਆ। ਤੁਸੀਂ ਦੱਸ ਦਿਓ, ਸੈਕਟਰੀਏਟ ਲੱਗਦਾ 29 ਤਰੀਕ ਨੂੰ?
ਸ਼ਨੀਵਾਰ ਰਾਤ ਨੂੰ ਇਹ ਜੀ ਕਿਹੜੀ ਤੁਸੀਂ ਸਿਕਿਉਰਿਟੀ ਰਿਵਿਊ ਕਰ ਲਈ ਕਿ ਸ਼ਨੀਵਾਰ ਹੀ ਵਿਡਰਾ ਕਰਨੀ, ਜਦੋਂ ਅਗਲੇ ਦਿਨ ਸੰਡੇ ਆ ਔਰ ਫਿਰ ਐਤਵਾਰ ਮੰਡੇ ਦੀ ਈਦ ਆ? ਸਾਨੂੰ ਤਾਂ ਪਤਾ ਹੀ ਕੁਝ ਨਹੀਂ। Secondly, if they are reviewing ਕੀਤੀ ਆ ਕੀਤਾ, ਦੇਖੋ, it's not a status symbol, ਨਹੀਂ ਮਿਲਣੀ ਚਾਹੀਦੀ। ਮੈਂ ਤਾਂ ਕਹਿੰਦਾ ਕਿ ਜੇ ਨਹੀਂ ਲੋੜ ਨਾ, ਉਹ ਭਾਈ ਬਿਲਕੁਲ ਧੰਨਵਾਦ ਆ, ਮਗਰ ਲਿਖ ਕੇ ਦੇ ਦਿਓ ਮੈਨੂੰ, ਕਿਉਂਕਿ ਅੱਜ ਤੋਂ ਮਹੀਨਾ ਪਹਿਲਾਂ ਤਾਂ ਮੇਰੇ ਘਰ ਜੇ ਕਹਿ ਕੇ ਗਏ ਆ ਸ੍ਰੀ ਅੰਮ੍ਰਿਤਸਰ ਸਾਹਿਬ, ਆਈਪੀਐਸ ਮੀਨਾ ਸਾਹਿਬ ਨੇ ਵਿਜ਼ਿਟ ਕਰਕੇ ਗਏ ਆ, ਮੈਂ ਨਾਂ ਲੈ ਰਿਹਾ। ਇਹ ਕਹਿ ਕੇ ਗਏ ਆ ਜੀ ਕੰਧਾਂ ਉੱਚੀਆਂ ਕਰੋ, ਸੀਸੀਟੀਵੀ ਕੈਮਰੇ ਲਵਾਓ, ਇਹਦੇ ਉੱਤੇ ਫੈਂਸਿੰਗ ਕਰਾਓ ਔਰ ਨੈਟ ਲਾਓ। ਜਦ ਇਹ ਬੰਬ ਬਲਾਸਟ ਹੋ ਰਹੇ ਸੀ, ਜਦੋਂ ਮਜੀਠੇ ਦਾ ਬੰਬ ਬਲਾਸਟ ਹੋਇਆ, ਜੈਂਤੀਪੁਰ ਹੋਇਆ, ਮਹੀਨਾ ਪਹਿਲਾਂ ਤਾਂ ਇਹ ਕਹਿ ਰਹੇ ਆ। ਫਿਰ ਮੈਨੂੰ ਇੱਕ ਚਿੱਠੀ ਲਿਖੀ ਹੈ ਕਿ ਤੁਸੀਂ ਕੋਈ ਬੁਲੇਟ ਪ੍ਰੂਫ ਗੱਡੀ ਦੀ ਤੁਹਾਡੇ ਕੋਲ ਪਰਮਿਸ਼ਨ ਦਿੱਤੀ ਗਈ ਸੀ, ਕਿਉਂਕਿ ਇੱਕ ਐਫੀਡੇਵਿਟ ਲਿਆ, ਉਹਦੀ ਆਰਸੀ ਦੀ ਕਾਪੀ ਦਿਓ। ਹਫਤਾ ਪਹਿਲਾਂ ਦੀ ਉਹ ਮੈਨੂੰ ਫੋਨ ਆਇਆ ਮੇਰੇ ਸਿਕਿਉਰਿਟੀ ਇੰਚਾਰਜ ਨੂੰ। ਮੇਰੇ ਸਿਕਿਉਰਿਟੀ ਇੰਚਾਰਜ ਨੂੰ ਪਤਾ ਹੀ ਨਹੀਂ ਵਿਚਾਰੇ ਨੂੰ ਕਿ ਬੰਦੇ ਗਏ ਕਿੱਧਰ ਤੇ ਗਏ ਕਿੱਧਰ। ਉਹ ਪੁੱਛ ਰਿਹਾ ਕਿ ਇਹਨਾਂ ਦਾ ਏਆਈਜੀ ਆ ਮਨਬੀਰ ਸਿੰਘ, ਮੈਂ ਨਾਂ ਲੈ ਲੈ ਕੇ ਦੱਸ ਰਿਹਾ, because ਹੋਇਆ ਕੀ, ਜਦੋਂ ਸਿਕਿਉਰਿਟੀ ਵਾਪਸ ਕਰਾਈ ਗਈ, ਜਿਹੜਾ ਉਹਨਾਂ ਦਾ ਬੌਸ ਹੈ ਸਿਕਿਉਰਿਟੀ ਦਾ Z+ ਜਿਹੜਾ ਵੇਖ ਰਿਹਾ, ਉਹਨੂੰ ਕੁਝ ਨਹੀਂ ਪਤਾ। ਤੁਸੀਂ ਇਹ ਤੋਂ ਹੀ ਅੰਦਾਜ਼ਾ ਲਾ ਲਓ।
ਸਾਰੇ ਸਾਰੀ ਵਿਡਰਾਅ, ਸਾਰੀ ਵਿਡਰਾਅ ਹੈ ਸਿਕਿਉਰਿਟੀ।
ਹਾਂਜੀ, ਉਹਨੂੰ ਪਤਾ ਹੀ ਨਹੀਂ। ਮੈਂ ਉਹਨੂੰ ਬਾਰ-ਬਾਰ ਪੁੱਛਿਆ, ਕਹਿੰਦਾ ਸਰ ਮੈਂ ਤੁਹਾਨੂੰ ਤਾਂ ਦੱਸਾਂ ਜੇ ਮੇਰੇ ਕੋਲ ਕੋਈ ਆਰਡਰ ਹੋਣ, ਮੇਰੇ ਕੋਲ ਆਰਡਰ ਹੀ ਨਹੀਂ। ਫਿਰ ਅਸੀਂ ਕਿਹਾ ਕਿ ਤੂੰ ਐਂ ਕਰ, ਮੁੰਡਿਆਂ ਨੂੰ ਫੇਰ ਫੋਨ ਆ ਗਿਆ ਬਾਹਰ ਖੜੇ, ਕਮਾਂਡੈਂਟ ਕਹਿੰਦਾ ਹੁਣੇ ਆਓ, ਨਹੀਂ ਤਾਂ ਇਹ ਕਹਿ ਤਿਆ ਜਾਊਗਾ ਕਿ ਤੁਸੀਂ ਬਾਗੀ ਹੋ ਗਏ। ਤੇ ਮੈਂ ਉਹਨੂੰ ਕਿਹਾ ਯਾਰ ਆ ਚੱਕ ਗੱਡੀ, ਮੇਰੇ ਨਾਲ ਇੱਕ ਗੱਡੀ ਸੀ, ਮੈਂ ਕਿਹਾ ਇਹਨਾਂ ਕੋਲ ਲੈ ਜਾਓ। ਕੋਈ 1 ਵਜੇ ਰਿਪੋਰਟ ਕਰ ਰਿਹਾ, ਕੋਈ 3 ਵਜੇ ਸਵੇਰੇ ਰਿਪੋਰਟ ਕਰ ਰਿਹਾ। ਤੁਸੀਂ ਮੈਨੂੰ ਦੱਸ ਦਿਓ ਇਹ ਕਿਹੜੀ ਰਿਵਿਊ ਹੋਈ ਜੀ? ਹੁਣ ਤਾਂ ਇਹ ਆ ਮੇਰੀ ਹਿਫਾਜ਼ਤ ਤੇ, ਇਹ ਬੜਾ ਵਫਾਦਾਰ ਆ। ਇਸ ਲਈ ਮੇਰੇ ਵੀਰੋ ਨਾ ਤੁਸੀਂ ਡਰੋ ਨਾ, ਤੁਹਾਨੂੰ ਕੁਝ ਨਹੀਂ ਕਹਿੰਦਾ ਇਹ। ਜਿੱਦਣ ਕੱਟੂ ਵੱਢੂ ਤੇ ਝਾੜੂ ਵਾਲੇ ਨੂੰ, ਭਗਵੰਤ ਮਾਨ ਨੂੰ ਲਈ ਰੱਖਿਆ, ਇਸ ਲਈ ਤੁਸੀਂ ਨਾ ਫਿਕਰ ਕਰਾ।
ਮਜੀਠੀਆ ਸਾਹਿਬ, ਇੱਕ ਵਾਰ ਹੋਰ ਕਲੀਅਰ ਕਰਨਾ ਚਾਹੁੰਦੇ ਕਿ ਇੱਕ ਵੀ ਸਿਕਿਉਰਿਟੀ ਤੁਹਾਡੇ ਕੋਲ ਜਿਹੜਾ ਵੀ?
ਦੇਖੋ, ਮੇਰਾ ਨਾ ਕੱਲ ਵੀ ਬੰਦਾ, ਮੈਂ ਤੁਹਾਨੂੰ ਦੱਸ ਰਿਹਾ, ਸੰਡੇ ਨੂੰ ਮਨਵੀਰ ਸਿੰਘ ਕੋਲ ਗਏ, ਫਿਰ ਮੰਡੇ ਛੁੱਟੀ ਸੀ, ਟਿਊਜ਼ਡੇ ਕੱਲ ਵੀ ਉਹ ਗਿਆ, they refuse to meet him. ਅੱਜ ਵੀ ਜਾ ਕੇ ਆਇਆ ਕਿ ਦੱਸ ਤਾਂ ਦਿਓ ਕਿ ਅਸੀਂ ਕਿਉਂਕਿ ਇਹ ਕੀ ਹੈ ਜੀ, ਕੁਝ ਬੰਦੇ ਕਮਾਂਡੈਂਟ ਤੇ ਸੀ ਤੇ ਕੁਝ ਬੰਦੇ ਨੇ ਜ਼ਿਲ੍ਹੇ ਦੇ। ਹੁਣ ਜ਼ਿਲ੍ਹੇ ਤੇ ਹਲੇ ਗਾਰਡ ਲੱਗੀ, ਇੱਥੋਂ ਦੀ ਗਾਰਡ ਰਿਮੂਵਡ ਹੈ, ਆ ਗਾਰਡ ਇੱਥੇ ਹੈ ਕੋਈ ਨਹੀਂ। ਇਹ ਮੇਰੇ ਵਾਈਫ ਦੇ ਗਨਮੈਨ ਜ਼ਰੂਰ ਇੱਥੇ ਦੋ ਤਿੰਨ, ਕਿਉਂਕਿ ਐਜ਼ ਐਮਐਲਏ ਉਹਨਾਂ ਕੋਲ ਜਿਹੜੇ ਹੋਣੇ ਆ ਉਹ ਹੈਗੇ।
ਆ ਸੁਖਬੀਰ ਜੀ ਮਿਲਣ ਆਏ ਤੁਹਾਨੂੰ।
ਆਪਾਂ ਤਾਂ ਹੁਣ ਮਿਲਦੇ ਆ ਜੀ, ਤੁਸੀਂ ਪਹਿਲਾਂ ਹੀ ਮੈਨੂੰ ਘੇਰ ਲਿਆ, ਹੁਣ ਮੈਨੂੰ ਮਿਲ ਮਿਲ ਲੈਣ।
ਜਿਹੜੀ ਆਮ ਆਦਮੀ ਪਾਰਟੀ ਹੈ, ਉਹਦਾ ਨਿਸ਼ਾਨਾ ਕੱਲਾ ਕੇਜਰੀਵਾਲ ਤੇ ਉਹਨਾਂ ਦੇ ਦੂਜੇ ਜਿਹੜੇ ਸਾਥੀ ਹੈ ਕੇਜਰੀਵਾਲ ਦੇ, ਉਹਨਾਂ ਨੂੰ ਪ੍ਰੋਟੈਕਟ ਕਰਨਾ ਹੈ। ਦੇਖੋ ਕਿੰਨਾ ਵੱਡਾ ਡੇਂਜਰਸ ਗੇਮ ਆ ਖੇਡ ਰਹੀ ਹੈ। ਤੁਹਾਨੂੰ ਗੱਲ ਹੀ ਪਤਾ ਲੱਗ ਜੂਗੀ, ਜਿਹੜੇ ਮੇਰੇ ਤੇ ਹਮਲਾ ਹੋਇਆ, ਐਸਪੀ ਸਿਕਿਉਰਿਟੀ ਜਿਹੜਾ ਸੀ ਉਹਨੂੰ ਅਸੀਂ ਦੱਸਿਆ ਕਿ ਆਹ ਬੰਦਾ ਹੈ, ਪਰ ਉਹਨੇ ਕੁਝ ਨਹੀਂ ਕੀਤਾ। ਉਹਦੇ ਬਾਅਦ ਉਹਦੇ ਕੇਸ ਨਹੀਂ ਕੀਤਾ, ਕੇਸ ਵੀ ਇੰਨਾ ਕਮਜ਼ੋਰ ਕੀਤਾ, ਬੇਲ ਦਵਾਈ। ਉਹਦੇ ਬਾਅਦ ਤੁਸੀਂ ਦੇਖ ਲਓ, ਇਹਨਾਂ ਦੇ ਅਫਸਰਾਂ ਤੋਂ ਹੀ ਸਾਡੇ ਲੀਡਰਾਂ ਤੇ ਉਹਨਾਂ ਨੇ ਧਮਕੀਆਂ ਦਿੱਤੀਆਂ, ਤੇ ਕਿਉਂਕਿ ਬਿਕਰਮ ਸਿੰਘ ਮਜੀਠੀਆ ਹਰ ਰੋਜ਼ ਉਹਨਾਂ ਦੇ ਖਿਲਾਫ ਆਵਾਜ਼ ਉਠਾਉਂਦਾ ਹੈ, ਉਹਨਾਂ ਦੀਆਂ ਕਮਜ਼ੋਰੀਆਂ ਦੱਸਦਾ ਹੈ। ਉਹ ਸੋਚਦੇ ਆ ਕਿ ਅਸੀਂ ਡਰਾ ਲਾਂਗੇ, ਅਸੀਂ ਉਹਨਾਂ ਦੀ ਸਿਕਿਉਰਿਟੀ ਵਿਡਰਾਅ ਕਰਾਂਗੇ। ਇਹ ਤੋਂ ਘਟੀਆ ਪੋਲਿਟਿਕਸ ਹੋ ਨਹੀਂ ਸਕਦੀ ਜਿਹੜੀ ਆਮ ਆਦਮੀ ਪਾਰਟੀ ਕਰਨ ਲੱਗੇ ਹੈ। ਉਹਨਾਂ ਨੂੰ ਪਤਾ ਨਹੀਂ ਜੇ ਸਿਕਿਉਰਿਟੀ ਵਿਡਰਾਅ ਕਰਨਾ, ਅਕਾਲੀ ਦਲ ਦਊਗਾ ਸਿਕਿਉਰਿਟੀ ਬਿਕਰਮ ਮਜੀਠੀਆ ਨੂੰ।
ਉਹ ਕਹਿੰਦੇ ਵਿਡਰਾਅ ਨਹੀਂ ਕੀਤੀ, ਘਟਾਈ ਗਈ ਹੈ।
ਯਾਰ ਇੱਕ ਮਿੰਟ, ਵਿਡਰਾਅ ਸਾਰੀ ਕਰ ਲਈ ਸੀ ਇਹਨਾਂ ਨੇ, ਸਾਰੀ ਆਰਡਰ ਕਰਤੇ ਸੀ ਭਗਵੰਤ ਮਾਨ ਨੇ। ਇੱਕ ਤਾਂ ਰਾਤ ਨੂੰ ਪੀ ਲੈਂਦਾ ਸ਼ਰਾਬ ਬਹੁਤ ਭਗਵੰਤ ਮਾਨ, ਸ਼ਰਾਬ ਪੀ ਕੇ ਫਿਰ ਡੀਜੀਪੀ ਨੂੰ ਉਦੋਂ ਹੀ ਆਰਡਰ ਕਰਦਾ ਸਾਰੇ ਵਾਪਸ ਲੈ ਲਓ, ਤੇ ਸਾਰੇ ਕਿਹਨਾਂ ਵਾਪਸ ਕਰ ਲਏ। ਸਵੇਰੇ ਹੋਸ਼ ਆਇਆ, ਪ੍ਰੈਸ਼ਰ ਪਿਆ, ਅਸੀਂ ਸਾਰੇ ਬਿਆਨ ਦਿੱਤਾ। ਤੇ ਮੈਂ ਇਹਨੂੰ ਭਗਵੰਤ ਮਾਨ ਨੂੰ ਕਹਿਣਾ ਚਾਹਣਾ, ਦੇਖੋ ਨਾ ਅਸੀਂ ਤੁਹਾਡੀਆਂ ਜੋ ਮਰਜ਼ੀ ਵਿਡਰਾਅ ਕਰਨਾ, ਜੋ ਕਰਨਾ ਕਰ ਲੈਣ, ਤੁਹਾਡੇ ਰਹਿ ਗਏ ਇੱਕ ਸਾਲ, ਉਹਦੇ ਬਾਅਦ ਕੀ ਕਰੋਗੇ ਤੁਸੀਂ? ਜਿੰਨਾ ਇਹਨਾਂ ਨੇ ਗੰਦ ਪਾਇਆ, ਸਾਡੀ ਸਿਕਿਉਰਿਟੀ ਪੰਜਾਬ ਦੀ ਜਨਤਾ ਹੈ, ਸਮੁੱਚਾ ਅਕਾਲੀ ਦਲ ਬਿਕਰਮ ਸਿੰਘ ਮਜੀਠੀਆ ਦੇ ਨਾਲ ਹੈ, ਤੇ ਅਸੀਂ ਡਟ ਕੇ ਲੜਾਈ ਲੜਾਂਗੇ। ਜੋ ਬੇਇਨਸਾਫੀ ਕਰਨਗੇ ਅਸੀਂ ਉਸ ਧੱਕੇ ਦੇ ਖਿਲਾਫ, ਇਹਦੇ ਖਿਲਾਫ ਲੱਗਾਂਗੇ, ਤੇ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਅੱਜ, ਜਿਹੋ ਜਿਹੀ ਹਾਲਾਤ ਇਹਨਾਂ ਨੇ ਬਣਾਤੀ ਹੈ।
ਕੋਰਟ ਵਿੱਚ ਜਾਓਗੇ, ਪਟੀਸ਼ਨ ਫਾਈਲ ਕਰੋ।
ਬਾਦਲ ਸਾਹਿਬ, ਲਗਾਤਾਰ
ਅਸੀਂ ਹਰ ਹਰ ਚੀਜ਼ ਦੇਖਾਂਗੇ, ਕਿਉਂਕਿ ਇਹਨਾਂ ਨੇ, ਤੁਸੀਂ ਅੱਜ ਦੇਖ ਲਓ, ਕੇਜਰੀਵਾਲ, ਸਿਸੋਡੀਆ, ਜੈਨ ਸਾਰੇ ਕਿੱਥੇ ਹੈ? ਇੱਥੇ ਬੈਠੇ ਹੈ, ਪੰਜਾਬ 'ਚ ਬੈਠੇ ਹੈ। ਚਾਰ ਚਾਰ ਮਿਨਿਸਟਰੀਆਂ ਦਿੱਤੀਆਂ, ਇੱਕ ਇੱਕ ਸਿਸੋਡੀਆ ਨੂੰ ਚਾਰ ਦਿੱਤੀਆਂ, ਜੈਨ ਨੂੰ ਚਾਰ ਦਿੱਤੀਆਂ। ਕੀ ਜਦੋਂ ਮੁੱਖ ਮੰਤਰੀ ਨੂੰ ਸਹੁੰ ਚੁਕਾਈ ਦੀ ਹੁੰਦੀ ਨਾ, ਮੰਤਰੀ ਨੂੰ ਸਹੁੰ ਚੁਕਾਈ ਦੀ ਹੁੰਦੀ ਹੈ, ਕੀ ਕਹਿੰਦੇ ਹੁੰਦੇ ਆ ਸਹੁੰ 'ਚ? ਕਿ ਅਸੀਂ ਆਪਣੀਆਂ ਸਟੇਟ ਦੀਆਂ ਸੀਕਰਟਸ ਕਿਤੇ ਬਾਹਰ ਨਹੀਂ ਦੱਸਾਂਗੇ। ਆਹ ਸਹੁੰ ਹੈ। ਤੇ ਇਹਨਾਂ ਨੇ ਤੇ ਆਪਣੇ ਫੈਸਲੇ ਸਾਰੀ ਸਟੇਟ ਸੀਕਰਟ ਤੇ ਦਿੱਲੀ ਵਾਲਿਆਂ ਨੂੰ ਦਿੱਤੇ ਆ। ਇਹਦੇ ਤੇ ਹੀ ਪਰਚਾ ਹੋ ਸਕਦਾ ਇਹਨਾਂ ਦਾ ਐਡਾ ਵੱਡਾ।
कॉन्स्पिरेसी लगती है आपको?
ਆ ਇੱਕ ਬਹੁਤ ਵੱਡੀ ਕਨਸਪੀਰੇਸੀ ਹੈ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਨੂੰ ਖਤਮ ਕਰਨ ਤੇ ਐਲੀਮੀਨੇਟ ਕਰਨ। ਜੇ ਮੇਰੇ ਤੇ ਕਰਾ ਸਕਦੇ ਹਮਲਾ, ਤੇ ਕਰਾ ਕੇ ਫਿਰ ਉਹਨਾਂ ਨੂੰ ਬਚਾਉਂਦੇ ਆ। ਦੇਖੋ ਇੰਨੇ ਢੀਠ ਹੈ। ਹੁਣ ਜਿਹੜੇ ਬੰਦੇ ਤੋਂ ਮੈਥੋਂ ਅਟੈਕ ਕਰਾਇਆ, ਦੇਖੋ ਜਿਹਦੇ ਪਾਰਟੀ ਦਾ ਪ੍ਰੈਜ਼ੀਡੈਂਟ ਆ ਮੈਂ, ਤੇ ਉਹ ਉਸ ਬੰਦੇ ਤੇ ਐਕਸ ਡਿਪਟੀ ਸੀਐਮ ਹੈ, ਅਟੈਕ ਕਰਾਤਾ ਤੇ ਬੰਦੇ ਨੂੰ ਅਗਲੇ ਵਾਰ ਤੁਸੀਂ ਉਹਨੂੰ ਬੇਲ ਵੀ ਕਰਾ ਦਿਓ, ਉਹਦਾ ਕੇਸ ਵੀ ਐਜਾ ਕੇਸ ਕੀਤਾ ਕਿ ਜੀ ਉੱਥੇ ਆਇਆ ਸੀ ਤੇ ਉਹ ਥੋੜੇ ਗੁੱਥਮ ਗੁੱਥੀ ਚ ਹੀ ਚੱਲ ਗਈ।
ਹਰ ਬੰਦੇ ਨੂੰ ਪਤਾ ਹੈ, ਸਾਰੇ ਦੁਨੀਆ ਨੇ ਦੇਖਿਆ ਜੋ ਹੋਇਆ। ਸੋ ਜਿਹੜਾ ਮੇਰਾ ਕਹਿੰਦੇ, ਅੱਛਾ ਵੱਡੀ ਗੱਲ ਹੋਰ ਹੈ, ਚਲਾਨ ਪੇਸ਼ ਕਰਤਾ, ਜਿਹਦੇ ਤੇ ਗੋਲੀ ਚਲਾਈ ਮੈਥੋਂ ਸਟੇਟਮੈਂਟ ਨਹੀਂ ਪੁੱਛਣਾ। ਇਹ ਪਹਿਲਾ ਹੋਣਾ 307 ਦਾ ਕੇਸ ਜਿੱਥੇ ਜਿਹੜੇ ਤੇ ਗੋਲੀ ਚਲਾਈ ਉਹਨੂੰ ਪੁੱਛਿਆ ਨਾ ਗਿਆ ਹੋਵੇ ਕਿ ਤੁਹਾਡੇ ਤੇ ਕਿਉਂ ਚਲਾਈ ਹੈ, ਕਿਵੇਂ ਚਲਾਈ ਹੈ, ਤੁਹਾਡੀ ਕੀ ਵਿਊ ਹੈ। ਸਾਡੀ ਸਿਕਿਉਰਿਟੀ ਨੂੰ ਨਹੀਂ ਪੁੱਛਿਆ, ਜਿਹੜੀ ਉੱਥੇ ਸੀ ਉਹਨਾਂ ਨੂੰ ਵੀ ਬਿਆਨ ਨਹੀਂ ਦਿੱਤੇ। ਆਪਣੇ ਆਪ ਹੀ ਆਪਣੇ ਬਿਆਨ ਲਿਖ ਕੇ ਜਾਲੀ, ਕਿਉਂਕਿ ਉਹਨੂੰ ਬਚਾਉਂਦੀ ਹੈ, ਬੰਦਾ ਇਹਨਾਂ ਨੇ ਭੇਜਿਆ ਸੀ। ਤੇ ਐਸ ਕਰਕੇ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲੈਣ, ਨਾ ਅਸੀਂ ਡਰੀਏ ਤੇ ਨਾ ਅਸੀਂ ਡਰਨਾ। ਆਹ ਤਾਂ ਸਾਲ ਰਹਿ ਗਿਆ, ਇਹਦੇ ਬਾਅਦ ਇਹ ਹਿੰਦੁਸਤਾਨ 'ਚ ਨਹੀਂ ਲੱਭਣੇ ਝਾੜੂ ਵਾਲੇ।
ਇੱਕ ਇੱਕ ਕਰਦਾ ਇਸ ਗੱਲ।